ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ harpreet kaur, ਤੁਹਾਡਾ ਸਵਾਗਤ ਹੈ Sangrur family channel ਤੇ। ਹੁਣ ਸਵੇਰ ਦੇ ਸਾਢੇ ਪੰਜ ਦਾ ਟਾਈਮ ਹੈ ਤੇ ਆਪਾਂ ਲੱਗੇ ਹਾਂ ਵੀਡੀਓ ਸ਼ੁਰੂ ਕਰਨ। ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਅਗਰ ਤੁਸੀਂ ਮੇਰੇ ਚੈਨਲ ਤੇ ਨਵੇਂ ਆਏ ਹੋ ਤਾਂ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ, ਵੀਡੀਓ ਨੂੰ ਪੂਰਾ ਜ਼ਰੂਰ ਦੇਖਿਓ ਜੀ। ਵੀਡੀਓ ਚੰਗੀ ਲੱਗੇ ਲਾਈਕ, ਕਮੈਂਟ, ਸ਼ੇਅਰ ਕਰਕੇ ਜ਼ਰੂਰ ਦੱਸਿਓ। ਬਾਕੀ ਅੱਜ ਜੀ ਆਪਾਂ ਖੋਲ੍ਹਣੀ ਆ ਸੁੱਚ, ਜਿਹੜੀ ਆਪਣੀ ਵਹਿੜੀ ਆਈ ਆ ਉਹਦਾ। ਆਪਾਂ ਵੈਸੇ ਤਾਂ ਕੱਲ੍ਹ ਖੋਲ੍ਹਣੀ ਸੀ, ਕੱਲ੍ਹ ਵੀ ਨਹੀਂ ਮੈਨੂੰ ਟਾਈਮ ਮਿਲਿਆ, ਤੇ ਮੱਖਣ ਬਣਾ ਕੇ ਰੱਖਿਆ ਹੋਇਆ ਤੇ ਦੇਸੀ ਘਿਓ ਯਾਨੀ ਕਿ ਬਣਾਉਣਾ ਆਪਾਂ ਉਹਦਾ। ਬਸ ਥੋੜ੍ਹੇ ਟਾਈਮ 'ਚ ਹੀ ਬਣ ਜੂ, ਆਪਾਂ ਗੈਸ ਤੇ ਰੱਖ ਕੇ ਫਟਾਫਟ ਬਣਾ ਦਾਂਗੇ, ਕਿਉਂਕਿ ਜਿਹੜਾ ਸੁੱਚ ਦਾ ਆਪਾਂ ਸੁੱਚ ਖੋਲ੍ਹਣੀ ਹੁੰਦੀ ਹੈ ਜੀ, ਉਹ ਆਪਾਂ ਬਣਾਉਣੇ ਆਗੇ ਮਤਲਬ ਕਿ ਰਿੜਕ ਕੇ। ਤੇ ਬਾਕੀ ਸਵੇਰੇ ਸਵੇਰੇ ਫਟਾਫਟ ਇੱਕ ਤਾਂ ਮੂੰਗੀ ਦਾਲ ਬਣਾਉਣੀ ਆਪਾਂ, ਇੱਕ ਹੈਗੀ ਆ ਖੀਰ ਤੇ ਇੱਕ ਪ੍ਰਸ਼ਾਦ ਨਾਲ ਪ੍ਰਸ਼ਾਦੇ। ਤੇ ਇਹ ਆਪਾਂ ਗੁਰੂ ਘਰ ਦੇ ਕੇ ਆਣੇ ਹੁੰਦੇ ਆ ਜੀ। ਸੁੱਚ ਜਿਹੜੀ ਆਪਾਂ ਖੋਲ੍ਹਦੇ ਆ, ਆਪਾਂ ਪ੍ਰਸ਼ਾਦਾ ਤਿਆਰ ਕਰਕੇ ਗੁਰਦੁਆਰਾ ਸਾਹਿਬ ਦੇ ਆਉਂਦੇ ਹਾਂ, ਉੱਥੇ ਜਿਹੜੇ ਗ੍ਰੰਥੀ ਸਿੰਘ ਹੁੰਦੇ ਆ ਛਕ ਲੈਂਦੇ ਨੇ। ਤੇ ਬਾਕੀ ਜਿਹੜੀ ਮੇਰੀ ਦਾਲ ਹੈਗੀ ਆਗੀ ਉਹ ਹਾਰੇ 'ਚ ਰੱਖੀ ਹੋਈ ਆ ਪਹਿਲਾਂ ਹੀ, ਤੇ ਥੋੜ੍ਹਾ ਹਨੇਰਾ ਹੋਣ ਕਰਕੇ ਮੈਂ ਵੀਡੀਓ ਥੋੜ੍ਹੀ ਲੇਟ ਸਟਾਰਟ ਕਰੀ ਆ। ਤੇ ਅੱਜ ਜਿਹੜਾ ਪਸ਼ੂਆਂ ਦਾ ਕੰਮ ਆ ਉਹ ਅਰਮਾਨ ਤੇ ਉਹਦੇ ਡੈਡੀ ਕਰ ਰਹੇ ਨੇ, ਕਿਉਂਕਿ ਫਿਰ ਮੈਨੂੰ ਇੱਧਰ ਟਾਈਮ ਲੱਗ ਜਾਂਦਾ ਕੰਮ ਨੂੰ, ਤਾਂ ਕਰਕੇ ਫਿਰ ਉਹਨਾਂ ਦੇ ਜਾਣ ਤੋਂ ਪਹਿਲਾਂ ਪਹਿਲਾਂ ਆਪਾਂ ਜਾਣੀ ਕਿ ਪ੍ਰਸ਼ਾਦਾ ਤਿਆਰ ਕਰਨਾ ਗਾ, ਕਿਉਂਕਿ ਫਿਰ ਉਹਨਾਂ ਨੇ ਵੀ ਟਿਫਨ ਲੈ ਕੇ ਜਾਣਾ ਹੁੰਦਾ ਤੇ ਨਾਲੇ ਰੋਟੀ ਖਾ ਕੇ ਜਾਣੀ ਹੁੰਦੀ ਆ। ਫਿਰ ਆਪਾਂ ਉਹਨਾਂ ਟਾਈਮ ਪ੍ਰਸ਼ਾਦਾ ਨਹੀਂ ਜੀ ਘਰੇ ਕੋਈ ਨਹੀਂ ਖਾਂਦਾ, ਨਾ ਰੋਟੀ ਨਾ ਕੋਈ ਵੀ ਚੀਜ਼ ਨਹੀਂ ਖਾਂਦਾ ਜਦ ਤੱਕ ਗੁਰੂ ਘਰ ਪ੍ਰਸ਼ਾਦਾ ਨਹੀਂ ਜਾਂਦਾ। ਤੇ ਫਿਰ ਉਸ ਤੋਂ ਬਾਅਦ ਜਾਣੀ ਕਿ ਆਪਾਂ ਦੁੱਧ ਪਾਉਣਾ ਜਿਹੜਾ ਸ਼ੁਰੂ ਕਰ ਦਿੰਦੇ ਹਾਂ। ਹਰ ਇੱਕ ਦਾ ਹੈ ਨਾ ਅਲੱਗ-ਅਲੱਗ ਤਰੀਕਾ ਹੁੰਦਾ। ਬਾਕੀ ਜਿਹੜੀ ਆਪਾਂ ਦਸਵੀਂ ਮਨਾਉਂਦੇ ਆ ਉਹ ਆਪਾਂ ਦਸਵੀਂ ਵਾਲੇ ਦਿਨ ਹੀ ਮਨਾਉਂਦੇ ਆ। ਕਈ ਪਾਸੇ ਹੁੰਦਾ ਹੈ ਨਾ ਵੀ ਜਿਵੇਂ ਦਸਵੀਂ ਵਾਲੇ ਦਿਨ ਹੀ ਸੁੱਚ ਖੋਲ੍ਹ ਕੇ ਫਿਰ ਦੁੱਧ ਪਾਉਣਾ ਸ਼ੁਰੂ ਕਰ ਦਿੰਦੇ ਨੇ, ਕਈ ਕਈਆਂ ਦਾ ਮਤਲਬ ਕਿ ਇੱਦਾਂ ਦੇ ਹੈ ਨਾ ਹੈਗਾ ਰੀਤੀ ਰਿਵਾਜ। ਤੇ ਪਰ ਸਾਡੇ ਇੱਧਰ ਜਿਹੜਾ ਹੈਗਾ ਗਾ ਵੀ ਇਹ ਪ੍ਰਸ਼ਾਦਾ ਪਹਿਲਾਂ ਬਣਾ ਕੇ ਤੇ ਸਿੰਘ ਸ਼ਹੀਦਾਂ ਦਾ ਮੱਥਾ ਟੇਕ ਕੇ ਤੇ ਗੁਰੂ ਘਰ ਪ੍ਰਸ਼ਾਦਾ ਦੇ ਕੇ ਉਦੋਂ ਬਾਅਦ ਦੁੱਧ ਸ਼ੁਰੂ ਕਰ ਦਿੰਦੇ ਨੇ ਪਾਉਣਾ। ਤੇ ਫਿਰ ਜਿਵੇਂ ਦਸਵੀਂ ਆਉਂਦੀ ਆ ਉਦੋਂ ਫਿਰ ਦੁਬਾਰਾ ਆਪਾਂ ਪ੍ਰਸ਼ਾਦਾ ਬਣਾ ਕੇ ਗੁਰੂ ਘਰ ਵੀ ਪਹੁੰਚਦਾ ਕਰ ਦਿੰਦੇ ਹੈ ਨਾ। ਤੇ ਬਾਕੀ ਚਲੋ ਜੀ ਵੀਡੀਓ ਆਪਾਂ ਸ਼ੁਰੂ ਕਰਦੇ ਆ, ਤੇ ਵੀਡੀਓ ਨੂੰ ਪੂਰਾ ਜ਼ਰੂਰ ਦੇਖਿਓ ਜੀ, ਤੇ ਵੀਡੀਓ ਚੰਗੀ ਲੱਗੇ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਿਓ ਜੀ। ਚਲੋ ਜੀ ਆਪਾਂ ਚੱਲਦੇ ਹਾਂ ਅੰਦਰ। ਹੁਣ ਮੈਂ ਇਸ ਟਾਈਮ ਬਾਹਰ ਮਤਲਬ ਵੀਡੀਓ ਤਾਂ ਸ਼ੁਰੂ ਕਰਨਾ ਸੀ ਨਾ, ਸਵੇਰੇ ਸਵੇਰੇ ਜਿਹੜਾ ਹੁੰਦਾ ਵਿਊ ਹੁੰਦਾ, ਸ਼ਾਂਤੀ ਜਿਹੀ ਆਉਂਦੀ ਹੈ ਖੇਤਾਂ ਕੰਨੀ ਅਗਰ ਆਪਾਂ ਦੇਖੀਏ, ਤਾਂ ਕਰਕੇ ਮੈਂ ਸਵੇਰੇ ਸਵੇਰੇ ਮੇਰੀ ਆਦਤ ਆ ਵੀ ਜਦੋਂ ਦਿਨ ਜਿਹਾ ਚੜ੍ਹ ਜਾਂਦਾ ਇੱਕ ਵਾਰੀ ਇੱਧਰ ਗੇੜਾ ਲਗਾ ਲੈਣਾ, ਫਿਰ ਠੰਡਾ ਠੰਡਾ ਮੌਸਮ ਜਿਹਾ ਲੱਗਦਾ, ਤੇ ਤਾਂ ਕਰਕੇ ਮੈਂ ਇੱਧਰ ਹੀ ਮੈਂ ਕਿਹਾ ਚਲੋ ਵੀਡੀਓ ਸ਼ੁਰੂ ਕਰਦੀ ਹਾਂ। ਲਓ ਜੀ ਆਪਾਂ ਇੱਥੇ ਗੈਸ ਚੁੱਲ੍ਹਾ ਵਗੈਰਾ ਸਾਰਾ ਆਪਾਂ ਇੱਕ ਵਾਰੀ ਫੇਰ ਸੁੱਚਾ ਕਰ ਲਿਆ। ਤੇ ਹੁਣ ਇੱਥੇ ਮੈਂ ਜੀ ਰੱਖਿਆ ਹੋਇਆ ਮੱਖਣ, ਘਿਓ ਬਣਨਾ, ਦੇਸੀ ਘਿਓ ਬਣਨਾ, ਤੇ ਜਦੋਂ ਇਹ ਬਣ ਜੂਗਾ ਫਿਰ ਮੈਂ ਬਣਾ ਲੂੰਗੀ ਨਾਲ ਦੀ ਨਾਲ ਫਟਾਫਟ ਪ੍ਰਸ਼ਾਦ। ਤੇ ਹਾਰੇ ਵਿੱਚ ਆਪਣੀ ਦਾਲ ਰੱਖੀ ਹੋਈ ਆ ਤੇ ਦਾਲ ਆਪਣੀ ਬਣਨ ਵਾਲੀ ਆ। ਤੇ ਕਿਉਂਕਿ ਤੁਹਾਨੂੰ ਵੀ ਪਤਾ ਵੀ ਜਿਹੜਾ ਆਪਾਂ ਹੈ ਨਾ ਗੁਰੂ ਘਰ ਪ੍ਰਸ਼ਾਦਾ ਲੈ ਕੇ ਜਾਂਦੇ ਹਾਂ ਉਹ ਬੜੀ ਸੁਚਮਤਾ ਦੇ ਨਾਲ ਤੇ ਬੜੀ ਵੀ ਪਿਆਰ ਨਾਲ ਆਪਾਂ ਤਿਆਰ ਕਰਦੇ ਹਾਂ। ਤੇ ਕੋਸ਼ਿਸ਼ ਮੇਰੀ ਵੀ ਇਹੀ ਹੁੰਦੀ ਆ ਵੀ ਬੜੀ ਸੁਚਮਤਾ ਤੇ ਬੜੇ ਪਿਆਰ ਨਾਲ, ਸ਼ਰਧਾ ਨਾਲ ਆਪਾਂ ਪ੍ਰਸ਼ਾਦਾ ਤਿਆਰ ਕਰੀਏ। ਤੇ ਬਾਕੀ ਮੈਂ ਜਦੋਂ ਪ੍ਰਸ਼ਾਦਾ ਹੀ ਤਿਆਰ ਕਰਦੀ ਹੁੰਦੀ ਹਾਂ ਵੀ ਜਿਵੇਂ ਕੜਾਹ ਪ੍ਰਸ਼ਾਦ ਦੇਗ ਹੈਗੀ ਹੈ ਨਾ, ਤਾਂ ਉਦੋਂ ਮੇਰੀ ਆਦਤ ਆ ਮੈਂ ਮੂਲ ਮੰਤਰ ਸਾਹਿਬ ਦਾ ਪਾਠ ਕਰ ਲੈਂਦੀ। ਮੈਨੂੰ ਇਹ ਹੁੰਦਾ ਵੀ ਜੇ ਕੋਈ ਕਮੀ ਰਹਿ ਵੀ ਗਈ ਹੋ ਤਾਂ ਗੁਰੂ ਸਾਹਿਬ ਮਹਾਰਾਜ ਆਪ ਹੀ ਆਪਣੇ ਕਹਿੰਦੇ ਹੁੰਦੇ ਅੰਗ ਸੰਗ ਸਹਾਈ ਹੋ ਕੇ ਕਾਰਜ ਠੀਕ ਕਰਵਾ ਲੈਂਦੇ ਨੇ, ਹੈ ਨਾ। ਤੇ ਲਓ ਜੀ, ਇੱਥੇ ਆਪਣਾ ਜਿਹੜਾ ਮੱਖਣ ਆ ਇਹਨੂੰ ਉਬਾਲਾ ਆਉਣਾ ਸ਼ੁਰੂ ਹੋ ਗਿਆ। ਮੈਂ ਇੱਥੇ ਥੋੜ੍ਹੀ ਜਿਹੀ ਗੈਸ ਤੇਜ਼ ਹੀ ਰੱਖੀ ਆ, ਕਿਉਂਕਿ ਮੈਨੂੰ ਇਹ ਆ ਵੀ ਇਹਨਾਂ ਦੇ ਜਾਣ ਤੋਂ ਪਹਿਲਾਂ ਪਹਿਲਾਂ ਤਿਆਰ ਹੋ ਜੇ ਫਟਾਫਟ। ਤੇ ਚਲੋ ਜੀ, ਆਪਾਂ ਹੁਣ ਪਹਿਲਾਂ ਨੂੰ ਫਟਾਫਟ ਘਿਓ ਤਿਆਰ ਕਰ ਲੈਂਦੇ ਹਾਂ, ਫਿਰ ਆਪਾਂ ਬਣਾਵਾਂਗੇ ਕੜਾਹ ਪ੍ਰਸ਼ਾਦ ਦੀ ਦੇਗ। ਲਓ ਜੀ, ਆਪਣਾ ਜਿਹੜਾ ਘਿਓ ਆ ਉਹ ਤਿਆਰ ਹੋ ਗਿਆ। ਘਿਓ ਬਹੁਤ ਸੋਹਣਾ ਬਣਿਆ ਗਾ ਜਿਹੜਾ ਦੇਖ ਸਕਦੇ ਹੋ। ਤੇ ਬਸ ਹੁਣ ਆਪਾਂ ਇਹਨੂੰ ਪੁਣ ਲਾਂਗੇ ਠੰਡਾ ਕਰਕੇ ਥੋੜ੍ਹਾ, ਫਿਰ ਮੈਂ ਕੜਾਹ ਪ੍ਰਸ਼ਾਦ ਦੇਗ ਬਣਾਉਣੀ ਸ਼ੁਰੂ ਕਰ ਦੂੰ। ਇੱਧਰ ਮੈਂ ਗੁੰਨ ਰਹੀ ਹਾਂ ਜੀ ਆਟਾ। ਆਟਾ ਮੈਂ ਥੋੜ੍ਹਾ ਵੱਧ ਗੁੰਨ ਰਹੀ ਹਾਂ ਕਿਉਂਕਿ ਆਪਾਂ ਅੱਜ ਮਿਸਤਰੀਆਂ ਨੂੰ ਵੀ ਰੋਟੀ ਦੇਣੀ ਆ, ਕਿਉਂਕਿ ਪਹਿਲਾਂ ਜਿਹੜੇ ਮਿਸਤਰੀ ਸੀ ਜੀ ਉਹ ਆਪਣਾ ਰੋਟੀ ਪਾਣੀ ਘਰੋਂ ਲੈ ਕੇ ਆਉਂਦੇ ਸੀ ਤੇ ਉਹ ਹੋਰ ਪਿੰਡ ਤੋਂ ਆਉਂਦੇ ਸੀ, ਇਹ ਆਪਣੇ ਪਿੰਡ ਦੇ ਨੇ। ਸੋ ਇਹਨਾਂ ਨੂੰ ਆਪਾਂ ਦੋਨੋਂ ਟਾਈਮ ਸਵੇਰੇ ਤੇ ਦੁਪਹਿਰੇ ਇਹਨਾਂ ਨੂੰ ਰੋਟੀ ਦੇਣੀ ਹੁੰਦੀ ਆ, ਤਾਂ ਕਰਕੇ ਫਿਰ ਮੈਂ ਆਟਾ ਥੋੜ੍ਹਾ ਵੱਧ ਗੁੰਨਿਆ ਵੀ ਪਹਿਲਾਂ ਆਪਾਂ ਗੁਰੂ ਘਰ ਲਈ ਪ੍ਰਸ਼ਾਦਾ ਤਿਆਰ ਕਰ ਲਾਂਗੇ, ਤੇ ਜਦੋਂ ਗੁਰੂ ਪ੍ਰਸ਼ਾਦ ਗੁਰੂ ਘਰ ਪ੍ਰਸ਼ਾਦਾ ਆਪਾਂ ਪਹੁੰਚਾ ਤਾ, ਫਿਰ ਉਸ ਤੋਂ ਬਾਅਦ ਜਿਹੜੀ ਹੈਗੀ ਆ ਘਰਦਿਆਂ ਵਾਸਤੇ ਰੋਟੀ ਬਣਾ ਲਾਂਗੇ। ਹਾਂਜੀ, ਲਓ ਜੀ, ਮੈਂ ਆਟਾ ਵਗੈਰਾ ਗੁੰਨ ਲਿਆ ਤੇ ਦੇ ਘਿਓ ਆਪਣਾ ਤਿਆਰ ਆ। ਤੇ ਮੈਂ ਹੁਣ ਇੱਕ ਸਾਈਡ ਰੱਖੀ ਹੈ ਕੜਾਹੀ ਦੇਗ ਬਣਾਉਣ ਲਈ, ਦੂਸਰੀ ਸਾਈਡ ਮੈਂ ਥੋੜ੍ਹਾ ਪਾਣੀ ਯਾਨੀ ਗਰਮ ਕਰ ਲਿਆ, ਉਹਦੇ ਵਿੱਚ ਚੀਨੀ ਪਾ ਲਈ, ਕਿਉਂਕਿ ਆਪਾਂ ਦੇਗ ਜਿਹੜੀ ਜ਼ਿਆਦਾ ਨਹੀਂ ਬਣਾਉਣੀ, ਥੋੜ੍ਹੀ ਜਿਹੀ ਬਣਾਉਣੀ ਆ। ਤੇ ਫਿਰ ਜਿਹੜੀ ਚੀਨੀ ਆ ਜੀ, ਤੁਹਾਨੂੰ ਪਤਾ ਵੀ ਅੱਜ ਕੱਲ੍ਹ ਮਿਲਾਵਟ ਵਾਲੀ ਆ, ਛੇਤੀ ਖੁਰਦੀ ਨਹੀਂ। ਫਿਰ ਇਸ ਕਰਕੇ ਵੀ ਮੈਂ ਥੋੜ੍ਹਾ ਪਹਿਲਾਂ ਹੀ ਗਰਮ ਪਾਣੀ ਦੇ ਵਿੱਚ ਉਹਨੂੰ ਵੀ ਪਿਘਲਾ ਲੈਂਦੀ ਹਾਂ, ਫਿਰ ਪਾਣੀ ਠੰਡਾ ਹੋ ਜੂ ਇੰਨੇ। ਤੇ ਨਾਲੇ ਆਪਾਂ ਇੱਧਰ ਕੜਾਹੀ ਰੱਖੀ ਆ ਤੇ ਆਟਾ ਵਗੈਰਾ ਮੈਂ ਇੱਥੇ ਛਾਣ ਲਿਆ ਗਾ ਜਿਹੜਾ ਆਪਾਂ ਦੇਗ ਬਣਾਉਣੀ ਆ। ਤੇ ਹੁਣ ਆਪਾਂ ਸ਼ੁਰੂ ਕਰਦੇ ਹਾਂ ਦੇਗ ਬਣਾਉਣੀ। ਸੈਭੰ ਗੁਰ ਪ੍ਰਸਾਦ ਜਪ ਆਦਿ ਜੁਗਾਦਿ ਸੱਚ ਹੈ ਭੀ ਸੱਚ, ਨਾਨਕ ਹੋਸੀ ਭੀ ਸੱਚ। ਇੱਕ ਓੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ ਜਪ। ਆਦਿ ਸੱਚ ਜੁਗਾਦਿ ਸੱਚ ਹੈ ਭੀ ਸੱਚ, ਨਾਨਕ ਹੋਸੀ ਭੀ ਸੱਚ। ਇੱਕ ਓੰਕਾਰ ਜੁਗਾਦਿ ਸੱਚ ਹੈ ਭੀ ਸੱਚ, ਨਾਨਕ ਹੋਸੀ ਭੀ ਸੱਚ। ਲਓ ਜੀ, ਆਪਣਾ ਜਿਹੜਾ ਗੁਰੂ ਘਰ ਲਈ ਆਪਣਾ ਕੜਾਹ ਪ੍ਰਸ਼ਾਦ ਦੇਗ ਆ ਉਹ ਬਣ ਕੇ ਤਿਆਰ ਹੋ ਗਈ ਆ ਤੇ ਦੇਗ ਬਹੁਤ ਵਧੀਆ ਬਣੀ ਆ। ਤੇ ਹੁਣ ਮੈਂ ਇਹਨੂੰ ਬੰਦ ਕਰ ਦੂੰਗੀ। ਹੁਣ ਮੈਂ ਰੱਖੂੰਗੀ ਜੀ ਖੀਰ ਬਣਨੀ, ਤੇ ਖੀਰ ਬਣਦੇ ਬਣਦੇ ਉੱਧਰ ਆਪਣੀ ਦਾਲ ਬਣ ਜੂਗੀ ਤੇ ਆਟਾ ਆਪਣਾ ਗੁੰਨਿਆ ਹੋਇਆ। ਫਟਾਫਟ ਹੁਣ ਆਪਾਂ ਹਾਂਜੀ, ਲਓ ਜੀ, ਇੱਥੇ ਮੇਰੀ ਕੜਾਹ ਪ੍ਰਸ਼ਾਦ ਦੇਖ ਤੁਸੀਂ ਦੇਖੀ ਵੀ ਮੈਂ ਤਿਆਰ ਕਰ ਲਈ, ਉਹ ਮੈਂ ਕੱਢ ਕੇ ਸਟੈਂਡ ਤੇ ਸਾਈਡ ਤੇ ਰੱਖਤੀ। ਇਹ 'ਚ ਹੁਣ ਜੀ ਮੈਂ ਧਰੀ ਆ ਖੀਰ ਵਾਸਤੇ ਥੋੜੇ ਚੌਲ ਧਰੇ ਨੇ, ਕਿਉਂਕਿ ਮੇਰੇ ਕੋਲ ਟਾਈਮ ਘੱਟ ਆ ਤੇ ਫਟਾਫਟ ਦੋ ਸੀਟੀਆਂ ਮੈਂ ਚੌਲਾਂ ਚੌਲਾਂ ਦੀਆਂ ਸਿਰਫ ਇਹਦੇ ਵਿੱਚ ਲਗਵਾ ਲੂੰਗੀ। ਉਸ ਤੋਂ ਬਾਅਦ ਜਿਹੜੀ ਖੀਰ ਆ ਉਹ ਆਪਾਂ ਖੁੱਲੀ ਰੱਖ ਕੇ ਬਣਾਵਾਂਗੇ। ਇੱਧਰ ਫਿਰ ਆਪਾਂ ਸਾਈਡ ਤੇ ਰੱਖ ਦਾਂਗੇ ਤੇ ਖੁੱਲੀ ਰੱਖ ਕੇ ਦੁੱਧ ਵਗੈਰਾ ਉਹਦੇ ਵਿੱਚ ਪਾ ਕੇ ਤੇ ਚੀਨੀ ਬਾਅਦ ਚ ਪਾਵਾਂਗੇ। ਤੇ ਕੇਰਾਂ ਜਿਹੜੇ ਚੌਲ ਨੇ ਉਹ ਆਪਾਂ ਦੋ ਸੀਟੀਆਂ ਲਗਵਾ ਕੇ ਯਾਨੀ ਚੰਗੀ ਤਰ੍ਹਾਂ ਉਹਨੂੰ ਪਕਾ ਲਾਂਗੇ, ਕਿਉਂਕਿ ਮੇਰੇ ਕੋਲ ਟਾਈਮ ਘੱਟ ਆ। ਤੇ ਫਿਰ ਉਹ ਫਟਾਫਟ ਯਾਨੀ ਕਿ ਖੀਰ ਆਪਾਂ ਤੁਹਾਨੂੰ ਦਿਖਾਵਾਂਗੇ। ਖੀਰ ਖੀਰ ਫਿਰ ਵੀ ਬਹੁਤ ਵਧੀਆ ਬਣਦੀ ਹੈ। ਵੈਸੇ ਮੇਰੀ ਦਾਦੀ ਜੀ ਵੀ ਇਦਾਂ ਹੀ ਬਣਾਉਂਦੇ ਸੀਗੇ ਚੰਡੀਗੜ੍ਹ, ਤੇ ਬਹੁਤ ਵਧੀਆ ਖੀਰ ਬਣਦੀ ਹੈ, ਘੁਲਦੀ ਬਹੁਤ ਵਧੀਆ, ਜਿਵੇਂ ਵੇਰਕਾ ਦੀ ਖੀਰ ਹੁੰਦੀ ਹੈ ਜੀ, ਡਿੱਟੋ ਸੇਮ ਉਦਾਂ ਦੀ ਬਣ ਜਾਂਦੀ ਆ। ਤੇ ਕਦੇ ਤੁਹਾਡੇ ਨਾਲ ਰੈਸਪੀ ਵੀ ਮੈਂ ਸ਼ੇਅਰ ਕਰੂੰਗੀ ਇਹਦੀ। ਤੇ ਬਾਕੀ ਹੁਣ ਮੈਨੂੰ ਥੋੜੀ ਕਾਹਲ ਸੀ, ਤਾਂ ਕਰਕੇ ਫਿਰ ਮੈਂ ਮੇਨ ਮੇਨ ਚੀਜ਼ਾਂ ਤੁਹਾਡੇ ਨਾਲ ਸ਼ੇਅਰ ਕਰ ਰਹੀ ਹਾਂ। ਤੇ ਇਹ ਹੁਣ ਥੋੜਾ ਜਿਹਾ ਆਪਾਂ ਪਾਣੀ ਪਾਇਆ ਜੀ, ਥੋੜੇ ਜਿਹੇ ਆਪਾਂ ਚੌਲ ਪਾਏ ਨੇ, ਕਿਉਂਕਿ ਖੀਰ ਜਿਹੜੀ ਆ, ਖੀਰ ਤੇ ਪ੍ਰਸ਼ਾਦ ਇਹ ਮੇਨ ਆਪਣਾ ਮੱਥਾ ਟੇਕਣਾ ਹੁੰਦਾ ਹਨਾ, ਜਾਂ ਸੁੱਚ ਖੋਲਣੀ ਹੁੰਦੀ ਹੈ ਤੇ ਗੁਰੂ ਘਰ ਪ੍ਰਸ਼ਾਦਾ ਜਾਣਾ ਹੁੰਦਾ, ਤੇ ਤਾਂ ਕਰਕੇ ਫਿਰ ਆਪਾਂ ਓਨੀ ਕੀ ਬਣਾਈ ਦੀ ਆ, ਤੇ ਤਾਂ ਕਰਕੇ ਥੋੜੀ ਜਿਹੀ ਖੀਰ ਰੱਖੀ ਆ। ਤੇ ਇਹ ਥੋੜੀ ਪੰਜ ਦਸ ਮਿੰਟ ਦੇ ਵਿੱਚ ਇਹਦੀਆਂ ਸੀਟੀਆਂ ਯਾਨੀ ਕਿ ਲੱਗ ਜਾਣਗੀਆਂ। ਲਓ ਜੀ, ਤੇ ਆਪਾਂ ਹੁਣ ਕੁੱਕਰ ਦੇ ਵਿੱਚ ਹੀ ਮਤਲਬ ਕਿ ਹੁਣ ਢੱਕਣ ਖੋਲਤਾ, ਇਹਦੀਆਂ ਦੋ ਸੀਟੀਆਂ ਲੱਗ ਗਈਆਂ ਸੀਗੀਆਂ। ਤੇ ਜਿਹੜਾ ਪਾਣੀ ਸੀਗਾ ਚੌਲਾਂ ਦਾ ਉਹ ਆਪਾਂ ਕੱਢਤਾ ਤੇ ਚੌਲ ਪਾ ਕੇ ਉਹਦੇ ਵਿੱਚ ਦੁੱਧ ਪਾਤਾ। ਤੇ ਹੁਣ ਕੇਰਾ ਆਪਾਂ ਇਹਨੂੰ ਤੇਜ਼ ਗੈਸ ਕਰਕੇ ਉਬਾਲਾ ਦਵਾ ਲਾਂਗੇ। ਫਿਰ ਜਦੋਂ ਉਬਾਲਾ ਆ ਗਿਆ ਜੀ, ਫਿਰ ਆਪਾਂ ਗੈਸ ਜਿਹੜੀ ਆ ਹੌਲੀ ਕਰ ਦਾਂਗੇ। ਫਿਰ ਉਹ ਹੌਲੀ ਹੌਲੀ ਆਂਚ ਤੇ, ਜਿਵੇਂ ਆਪਾਂ ਕਹਿੰਦੇ ਧੀਮੀ ਧੀਮੀ ਆਂਚ ਤੇ ਵੀ ਪੱਕਦਾ ਰਹੂਗਾ, ਤੇ ਫਿਰ ਵਧੀਆ ਗਾੜੀ ਜਿਹੜੀ ਖੀਰ ਆ ਉਹ ਪੂਰੀ ਪ੍ਰੋਪਰ ਵਧੀਆ ਬਣ ਜੂਗੀ। ਤੇ ਮੈਂ ਹੁਣ ਉਹਦੇ ਨਾਲ ਨਾਲ ਆਪਦਾ ਜਿਹੜਾ ਹੋਰ ਜਿਵੇਂ ਦਾਲ ਦਾ ਤੜਕਾ ਵਗੈਰਾ ਉਹ ਤਿਆਰ ਕਰ ਲੂੰਗੀ, ਤੇ ਇੱਧਰ ਖੀਰ ਬਣੀ ਜਾਊਗੀ, ਨਾਲੇ ਮੇਰਾ ਖੀਰ ਖੀਰ ਦੇ ਵਿੱਚ ਧਿਆਨ ਰਹੂਗਾ, ਮਤਲਬ ਨਾਲੇ ਮੈਂ ਤੜਕਾ ਤਿਆਰ ਕਰ ਲੂੰਗੀ। ਇੱਕ ਓੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤਿ ਅਜੂਨੀ ਸੈਭੰ ਗੁਰ ਪ੍ਰਸਾਦਿ ਜਪ। ਆਦਿ ਸੱਚ ਜੁਗਾਦਿ ਸੱਚ ਹੈ ਭੀ ਸੱਚ ਨਾਨਕ ਹੋਸੀ ਭੀ ਸੱਚ। ਇੱਕ ਓੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦਿ ਜਪ। ਆਦਿ ਸੱਚ ਜੁਗਾਦਿ ਸੱਚ ਹੈ ਭੀ ਸੱਚ ਨਾਨਕ ਹੋਸੀ ਭੀ ਸੱਚ। ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦਿ ਜਪ। ਆਦਿ ਸੱਚ ਜੁਗਾਦਿ ਸੱਚ ਹੈ ਭੀ ਸੱਚ ਨਾਨਕ ਹੋਸੀ ਭੀ ਸੱਚ। ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦਿ ਜਪ। ਆਦਿ ਸੱਚ ਜੁਗਾਦਿ ਸੱਚ ਹੈ ਭੀ ਸੱਚ ਨਾਨਕ ਹੋਸੀ ਭੀ ਸੱਚ।
ਇੱਕ ਓੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੱਚ। ਇੱਕ ਓੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਆਦਿ ਸੈਭੰ ਗੁਰ ਪ੍ਰਸਾਦ। ਜਪ ਆਦਿ ਸੱਚ, ਜੁਗਾਦਿ ਸੱਚ, ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ। ਜਪ ਆਦਿ ਸੱਚ, ਜੁਗਾਦਿ ਸੱਚ, ਹੈ ਭੀ ਸੱਚ, ਨਾਨਕ ਹੋਸੀ ਭੀ ਸੱਚ। ਲਓ ਜੀ, ਪ੍ਰਸ਼ਾਦੇ ਮੈਂ ਇੰਨੇ ਕੁ ਤਿਆਰ ਕਰੂੰਗੀ ਜੀ ਹਲੇ, ਕਿਉਂਕਿ ਆਪਾਂ ਪਹਿਲਾਂ ਮੱਥਾ ਟੇਕ ਕੇ ਫਿਰ ਗੁਰੂ ਘਰ ਪ੍ਰਸ਼ਾਦਾ ਪਹੁੰਚਾਉਣਾ। ਘਰਦਿਆਂ ਦਾ ਪ੍ਰਸ਼ਾਦ, ਰੋਟੀ ਪਾਣੀ ਜਿਹੜਾ ਆਪਾਂ ਉਹ ਤੋਂ ਬਾਅਦ ਤਿਆਰ ਕਰਾਂਗੇ। ਤੇ ਖੀਰ ਬਸ ਮੇਰੀ ਪੰਜ ਸੱਤ ਮਿੰਟ ਦੇ ਵਿੱਚ ਖੀਰ ਵੀ ਬਣ ਜੂਗੀ। ਤੇ ਰੋਟੀਆਂ ਆਪਾਂ ਜਿੰਨੇ ਪ੍ਰਸ਼ਾਦੇ ਗੁਰੂ ਘਰ ਪਹੁੰਚਾਉਣੇ ਆ, ਉਨੇ ਕੁ ਆਪਾਂ ਬਣਾ ਲੈਣੇ। ਹਾਂਜੀ, ਹੁਣ ਸ਼ਾਮ ਦਾ ਟਾਈਮ ਹੋ ਗਿਆ ਜੀ। ਤੇ ਵੈਸੇ ਆਪਾਂ ਜਿਹੜਾ ਬਲੌਗ ਆ ਉਹ ਸਵੇਰ ਦੇ ਟਾਈਮ ਸ਼ੁਰੂ ਕੀਤਾ ਸੀ, ਤੇ ਉਸ ਤੋਂ ਬਾਅਦ ਜਾਨੀ ਕਿ ਕੰਮ ਹੀ ਬਹੁਤ ਜ਼ਿਆਦਾ ਹੋ ਗਿਆ, ਸਾਰਾ ਕੁਛ ਸਾਰੇ ਕੰਮ ਇਕੱਠੇ ਜਿਹੇ ਹੋ ਗਏ, ਉਹਦਾ ਕਰਕੇ ਜਿਹੜਾ ਵਲੌਗ ਆ ਮੈਂ ਅੱਗੇ ਦੁਬਾਰਾ ਕੰਟੀਨਿਊ ਯਾਨੀ ਕਰ ਕਰ ਨਹੀਂ ਪਾਈ। ਤੇ ਬਾਕੀ ਇਹ ਕਾਰਨ ਇਹ ਸੀ, ਇੱਕ ਤਾਂ ਜੀ ਆ ਗਈ ਸੀ ਤੂੜੀ, ਆ ਪਿੱਛੇ ਦੇਖ ਸਕਦੇ ਹੋ ਤੁਸੀਂ ਤੂੜੀ, ਤੂੜੀ ਦੀ ਹਲੇ ਇੱਕ ਟਰਾਲੀ ਆਈ ਹੈ ਜਾਨੀ, ਤੇ ਇਹ ਹਲੇ ਆਪਣੇ ਖੇਤ ਚੋਂ ਨਹੀਂ ਆਈ। ਤੇ ਇਹਨਾਂ ਨੇ ਮਤਲਬ ਕਿ ਕਿਸ ਤੋਂ ਸਟਵਾਈ ਆ ਵੀ ਚਲੋ ਆਪਾਂ ਜਦੋਂ ਬਣਾਵਾਂਗੇ ਆਪਣੀ ਵਾਲੀ ਚੋਂ ਇੱਕ ਟਰਾਲੀ ਉਹਨਾਂ ਨੂੰ ਦੇ ਦਾਂਗੇ। ਕਾਰਨ ਇਹ ਸੀ ਤੂੜੀ ਜੀ ਮੁੱਕ ਗਈ ਸੀ ਆਪਣੀ, ਤੇ ਦੁਬਾਰਾ ਫਿਰ ਇਹ ਕਹਿੰਦੇ ਮੁੱਲ ਲੈਣ ਨੂੰ ਚੰਗਾ ਵੀ ਆਪਾਂ ਇੱਦਾਂ ਸਟਾ ਲੈਂਦੇ ਹਾਂ। ਤੇ ਵਿੱਚ ਫਿਰ ਮਿਸਤਰੀ ਆ ਗਏ ਸੀ, ਉਹਨਾਂ ਨੂੰ ਚਾਹ ਦੇਣੀ ਸੀ। ਵਿੱਚ ਹੀ ਜੀ ਗੁਰਦੁਆਰੇ ਪ੍ਰਸ਼ਾਦਾ ਜਾਣਾ ਸੀਗਾ ਤੇ ਪੈਕ ਕਰਕੇ ਦੇਣਾ ਸੀਗਾ ਅਰਮਾਨ ਨੂੰ। ਤੇ ਬਾਕੀ ਉੱਧਰੋਂ ਪਤਾ ਚੱਲਿਆ ਵੀ ਜਿਹੜੇ ਗੁਰੂ ਘਰ ਆਪਾਂ ਪ੍ਰਸ਼ਾਦ ਦਿੰਦੇ ਆਗੇ ਵੀ ਉੱਥੇ ਬਾਬਾ ਜਿਹੜੇ ਹੈ ਨਹੀਂ, ਉਹਨਾਂ ਦੀ ਫੈਮਿਲੀ ਸਾਰੇ ਗਏ ਹੋਏ ਸੀਗੇ ਅੱਜ, ਸ਼ਾਇਦ ਦੇ ਪਿੰਡ ਗਏ ਹੋਏ ਸੀਗੇ। ਤੇ ਫਿਰ ਐਂ ਲੱਗਿਆ ਵੀ ਹਾਏ ਪ੍ਰਸ਼ਾਦਾ ਵੀ ਬਣਾ ਲਿਆ ਤੇ ਵੀ ਫਿਰ ਹੁਣ ਕੀ ਕੱਲ੍ਹ ਨੂੰ ਫਿਰ ਦੁਬਾਰਾ ਸਾਰਾ ਬਣਾਉਣਾ ਪਊਗਾ, ਕਿਉਂਕਿ ਖੀਰ ਪ੍ਰਸ਼ਾਦ ਜਿਹੜਾ ਕਿ ਜੀ ਆਪਾਂ ਆਮ ਤਾਂ ਇੰਨਾ ਖਾਂਦੇ ਨਹੀਂ ਹੈਗੇ ਗੇ, ਕਿਉਂਕਿ ਸੁੱਚ ਖੋਲ੍ਹਣੀ ਹੁੰਦੀ ਹੈ ਕਿ ਉਦੋਂ ਹੀ ਆਪਾਂ ਬਣਾਉਣੇ ਆ, ਤੇ ਬਾਕੀ ਗਰਮੀ ਦੇ ਵਿੱਚ ਤੁਹਾਨੂੰ ਪਤਾ ਹੀ ਆ ਵੀ ਪ੍ਰਸ਼ਾਦ ਜ਼ਿਆਦਾ ਨਹੀਂ ਖਾਧਾ ਜਾਂਦਾ। ਤੇ ਫਿਰ ਉਸ ਤੋਂ ਬਾਅਦ ਇਹ ਅਰਮਾਨ ਗਿਆ ਦੂਸਰੇ ਗੁਰਦੁਆਰਾ ਸਾਹਿਬ, ਉਹ ਥੋੜ੍ਹਾ ਗੁਰਦੁਆਰਾ ਸਾਹਿਬ ਦੂਰ ਪੈਂਦਾ, ਮਤਲਬ ਕਿ ਪਿੰਡ ਦੇ ਪਰਲੇ ਸਾਈਡ ਨੂੰ ਚਲੇ ਜਾਂਦੇ ਨੇ।
ਤੇ ਫਿਰ ਇਹਨੂੰ ਇਹਦੇ ਡੈਡੀ ਨੇ ਫੋਨ ਕਰਿਆ ਵੀ ਉੱਧਰਲੇ ਗੁਰਦੁਆਰਾ ਚਲੇ ਜਾ, ਉੱਧਰਲੇ ਗੁਰਦੁਆਰਾ ਸਾਹਿਬ ਜਾ ਕੇ ਉੱਧਰਲੇ ਬਾਬਾ ਜੀ ਹੋਣਗੇ ਤੇ ਉੱਥੇ ਉਹਨਾਂ ਨੂੰ ਪ੍ਰਸ਼ਾਦਾ ਜਿਹੜਾ ਹੈਗਾ ਦਿਆ, ਉਹ ਛਕ ਲੈਣਗੇ। ਤੇ ਫਿਰ ਰਮਾਨ ਉੱਧਰ ਗਿਆ, ਉੱਧਰ ਜਾ ਕੇ ਫਿਰ ਇਹ ਉੱਧਰ ਦੇ ਕੇ ਆਇਆ। ਤੇ ਮਤਲਬ ਕਿ ਸਾਰੇ ਕੰਮ ਜੇ ਯਾਨੀ ਇਕੱਠੇ ਹੋ ਗਏ ਸੀ, ਉਹਦਾ ਕਰਕੇ ਫਿਰ ਐਂ ਜੇ ਲੱਗਿਆ ਬਲੌਗ ਜਿਹੜਾ ਕੰਟੀਨਿਊ ਕਰਨਾ ਸੀ ਫਿਰ ਉਹ ਵਿੱਚ ਹੀ ਰਹਿ ਗਿਆ, ਕਿਉਂਕਿ ਉੱਧਰੋਂ ਫਿਰ ਤੂੜੀ ਵਾਲੇ ਆਉਣ ਕਰਕੇ ਫਿਰ ਇੱਥੇ ਥੋੜ੍ਹਾ ਸਮਾਨ ਪਿਆ ਸੀ, ਇੱਟਾਂ ਵਗੈਰਾ ਪਈਆਂ ਸੀ, ਉਹ ਚੱਕਣੀਆਂ ਸੀਗੀਆਂ। ਤੇ ਬਾਕੀ ਜਿਹੜੇ ਆਪਾਂ ਪੱਲੜ ਵਗੈਰਾ ਉੱਤੇ ਦਿੰਦੇ ਹਾਂ ਤੂੜੀ ਦੇ, ਉਹ ਪਏ ਸੀ, ਉਹ ਸਾਈਡ ਕਰਨੀ ਸੀ। ਤੇ ਉੱਧਰੋਂ ਮਿਸਤਰੀਆਂ ਨੂੰ ਚਾਹ ਕਰਕੇ ਦੇਣੀ, ਸਾਰੇ ਕੰਮ ਜਾਣੀ ਇਕੱਠੇ ਹੋ ਗਏ। ਤੇ ਫਿਰ ਤਾਂ ਕਰਕੇ ਵਲੋਗ ਆਪਾਂ ਕੰਟੀਨਿਊ ਨਹੀਂ ਕਰ ਪਾਏ। ਤੇ ਦਿਨ ਦੇ ਟਾਈਮ ਜੀ ਕੰਟੀਨਿਊ ਤਾਂ ਨਹੀਂ ਕਰ ਪਾਈ, ਆਪਣੀ ਇੱਕ ਵੈੜੀ ਢਿੱਲੀ ਸੀ, ਕੱਲ੍ਹ ਵੀ ਮੈਂ ਤੁਹਾਨੂੰ ਦੱਸਿਆ ਸੀ, ਕਿਉਂਕਿ ਮੌਸਮ ਚੇਂਜ ਹੋ ਰਿਹਾ, ਉਹਦਾ ਕਰਕੇ ਉਹਨੂੰ ਹਲਕਾ ਜਿਹਾ ਫੀਵਰ ਹੋਇਆ ਹੋਇਆ ਸੀ। ਤੇ ਫਿਰ ਉਹ ਡਾਕਟਰ ਨੂੰ ਇੱਕ ਦੋ ਵਾਰੀ ਫੋਨ ਕਰਿਆ, ਪਹਿਲਾਂ ਡਾਕਟਰ ਨਾਭੇ ਗਿਆ ਹੋਇਆ ਸੀ, ਫਿਰ ਦੁਬਾਰਾ ਫੋਨ ਕਰਿਆ, ਫਿਰ ਉਹ ਆਇਆ ਤੇ ਕੋਲ ਖੜ੍ਹ ਕੇ ਇੰਜੈਕਸ਼ਨ ਵਗੈਰਾ ਲਗਵਾਏ ਉਹਦੇ। ਤੇ ਕਿਉਂਕਿ ਹੁਣ ਮੌਸਮ ਜਿਹੜਾ ਚੇਂਜ ਹੋ ਰਿਹਾ, ਗਰਮੀ ਜ਼ਿਆਦਾ ਮਹਿਸੂਸ ਹੁੰਦੀ ਹੈ। ਇੱਕ ਤੁਹਾਨੂੰ ਪਤਾ ਹੀ ਹੈ ਜਿਹੜੀ ਆਪਣੇ ਜਿਹੜਾ ਸ਼ੈੱਡ ਹੈਗਾ, ਇਹਦੇ ਪ੍ਰੋਬਲਮ ਇਹ ਆ ਵੀ ਇਹਦੇ ਛਿਪਦੀ ਧੁੱਪ ਆਉਂਦੀ ਆ। ਵੈਸੇ ਤਾਂ ਆਪਣੀਆਂ ਹਰੀਆਂ ਚਾਦਰਾਂ ਨੇ ਉਹ ਬੰਨ੍ਹ ਦਿੱਤੀਆਂ ਨੇ ਦੂਰੀਆਂ ਕਰਕੇ, ਤੇ ਬਸ ਹੁਣ ਆਪਾਂ ਥੱਲੇ ਜਾਣੀ ਖੱਡੇ ਕਰਕੇ ਤੇ ਫਿਰ ਉੱਥੇ ਰੱਸੀਆਂ ਦੱਬ ਦਾਂਗੇ। ਫਿਰ ਆਪਾਂ ਇਹਨੂੰ ਥੋੜ੍ਹਾ ਟੇਢਾ ਕਰਕੇ ਐਸ ਲੋਟ ਕਰਕੇ ਮਤਲਬ ਬੰਨ੍ਹ ਦਿਆ ਕਰਾਂਗੇ ਤਾਂ ਕਿ ਜਿਹੜੀ ਧੁੱਪ ਆ ਉਹ ਸਿੱਧੀ ਅੰਦਰ ਨਾ ਜਾਵੇ। ਤੇ ਬਾਕੀ ਫਿਰ ਇੱਕ ਪ੍ਰੋਬਲਮ ਇਹ ਵੀ ਹੈ ਜੀ, ਲਾਈਟ ਸਵੇਰੇ ਕੱਟ ਲੱਗ ਜਾਂਦਾ ਤੇ ਸ਼ਾਮ ਨੂੰ ਲਾਈਟ ਆਉਂਦੀ ਆ। ਤੇ ਸਵੇਰੇ ਮਤਲਬ ਕਿ ਨੌ ਕੁ ਵਜੇ ਕੱਟ ਲੱਗ ਜਾਂਦਾ ਕਿਉਂਕਿ ਫਸਲਾਂ ਦੀ ਕਟਾਈ ਕਰਕੇ, ਤਾਂ ਕਰਕੇ। ਤੇ ਚਲੋ ਜੀ, ਬਸ ਇੰਨੀ ਕੁ ਵੀਡੀਓ ਸੀ ਜੀ ਆਪਣੀ। ਤੇ ਬਾਕੀ ਲਾਈਕ ਕਮੈਂਟ ਸ਼ੇਅਰ ਕਰਕੇ ਜ਼ਰੂਰ ਦੱਸਿਓ ਵੀਡੀਓ ਕਿੱਦਾਂ ਦੀ ਲੱਗੀ। ਤੇ ਮਿਲਦੇ ਹਾਂ ਜੀ ਹੁਣ ਆਪਣੀ ਅਗਲੀ ਵੀਡੀਓ ਵੀਡੀਓ ਦੇ ਵਿੱਚ, ਤੇ ਤਦ ਤੱਕ ਲਈ ਜੀ ਸਤਿ ਸ਼੍ਰੀ ਅਕਾਲ ਜੀ। ਤੇ ਬਾਕੀ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਜੀ ਆਪਾਂ ਕਿੱਦਾਂ ਦੀ ਵੀਡੀਓਜ਼ ਲੈ ਕੇ ਆਈਏ। ਤੇ ਬਾਕੀ ਮੈਂ ਇਸ ਟਾਈਮ ਸ਼ੈੱਡ ਦੇ ਥੱਲੇ ਹੀ ਖੜ੍ਹੀ ਹਾਂ। ਮੈਂ ਕਰਨ ਲੱਗਦੀ ਸੀ ਜੀ ਹੁਣ ਸੰਨੀ, ਮੈਂ ਕਿਹਾ ਵੀ ਸੰਨੀ ਕਰਨ ਤੋਂ ਪਹਿਲਾਂ ਪਹਿਲਾਂ ਮੈਂ ਜਿਹੜਾ ਵਲੋਗ ਆ ਉਹਨੂੰ ਕੰਪਲੀਟ ਕਰਦਾ। ਤੇ ਇੱਥੇ ਇਹ ਧਾਰਾਂ ਕੱਢ ਰਹੇ ਨੇ, ਤੇ ਮੈਂ ਹੁਣ ਫੀਡ ਵਗੈਰਾ ਉਹਨਾਂ ਨੂੰ ਪਾਤੀ। ਫੀਡ ਅਜੇ ਮੈਂ ਨਹੀਂ ਪਾਤੀ ਸੀਗੀ, ਕਿਉਂਕਿ ਇੱਕ ਦੋ ਜਿਹੜੀਆਂ ਵਹਿੜੀਆਂ ਉਹ ਫੀਡ ਘੱਟ ਖਾ ਰਹੀਆਂ ਨੇ ਥੋੜ੍ਹਾ ਗਰਮੀ ਕਰਕੇ। ਫਿਰ ਮੈਂ ਪਹਿਲਾਂ ਪਾਤੀ, ਮੈਂ ਕਿਹਾ ਚਲੋ ਵੀ ਉਹ ਤੱਕ ਫੀਡ ਖਾ ਲੈਣੀ ਆ ਜਦ ਤੱਕ ਆਪਾਂ ਸੰਨੀ ਕਰਨੀ ਆ, ਤਾਂ ਹੀ ਥੋੜ੍ਹੀ ਸੰਨੀ ਲੇਟ ਕਰ ਰਹੇ ਹਾਂ ਵੀ ਇਹਨਾਂ ਦੀ ਫੀਡ ਦੀ ਵੇਟ ਕਰ ਰਹੇ ਸੀ। ਹੁਣ ਇਹਨਾਂ ਨੇ ਥੋੜ੍ਹੀ ਜਿਹੀ ਫੀਡ ਖਾ ਲਈ ਆ ਤੇ ਹੁਣ ਆਪਾਂ ਸੰਨੀ ਕਰਨ ਲੱਗਦੇ ਹਾਂ। ਤੇ ਚਲੋ ਜੀ ਆਪਾਂ ਹੁਣ ਵਲੋਗ the we and ਕਰਦੇ ਹਾਂ, ਤੇ ਲਾਈਕ ਕਮੈਂਟ ਸ਼ੇਅਰ ਕਰਕੇ ਜ਼ਰੂਰ ਦੱਸਿਓ ਜੀ ਕਿੱਦਾਂ ਦਾ ਲੱਗਿਆ। ਤੇ ਮਿਲਦੇ ਹਾਂ ਜੀ ਅਗਲੀ ਵੀਡੀਓ ਦੇ ਵਿੱਚ, ਤਦ ਤੱਕ ਲਈ ਜੀ ਸਤਿ ਸ਼੍ਰੀ ਅਕਾਲ।